ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 53ਵੇਂ ਵਿਆਪੁਰਪਤੀਆਂ ਤਿਆਰੀਆਂ ਨੂੰ ਲੈ ਕੇ ਐਮਐਲਏ ਬਟਾਲਾ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਕੀਤੀ ਮੀਟਿੰਗ ਤਿਆਰੀਆਂ ਜਲਦ ਮੁਕੰਮਲ ਕਰਨ ਦੀਆਂ ਸ਼ਖਦ ਦਿੱਤੀਆਂ ਹਦਾਇਤਾਂ ਤਨ ਤਨ ਸ਼੍ਰੀ ਗੁਰੂ ਨਾਨਕ ਦੇਵ ਜੀ 1487 ਈਸਵੀ ਨੂੰ ਬਟਾਲਾ ਦੀ ਧਰਤੀ ਤੇ ਮਾਤਾ ਸੁਲੱਖਣੀ ਜੀ ਨੂੰ ਵਿਆਹਣ ਲਈ ਆਏ ਸੀ ਤਾਂ ਤੋਂ ਹੀ ਹਰ ਸਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਪੁਰਪ ਨੂੰ ਬਟਾਲਾ ਤੱਕ ਕੀਤੀ ਮਨਾਇਆ ਜਾਂਦਾ ਹੈ ਅਤੇ ਇਸ ਦੀਆਂ ਤਿਆਰੀਆਂ 2 ਮਹੀਨੇ ਪਹਿਲਾਂ ਹੀ ਸ਼ੁਰੂ ਹੋ ਜਾਂਦੀਆਂ ਹਨ ਇਸ ਸਾਲ ਵੀ ਵਿਆਪੁਰਪ 22 ਸਤੰਬਰ ਨੂੰ ਮਨਾਇਆ ਹਰ ਹਿਸਤੀਆਂ ਤਿਆਰੀਆਂ ਦੇ ਪ੍ਰਬੰਧਾਂ ਨੂੰ ਲੈ ਕੇ ਐਮ.ਐਲ.ਏ. ਬਟਾਲਾ ਅਮਨਸ਼ੀਰ ਸਿੰਘ ਸ਼ੈਰੀ ਕਲਸੀਬਲੋਂ ਬਟਾਲਾ ਵਿਖੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਹਗਾਮੀ ਮੀਟਿੰਗ ਕੀਤੀ ਗਈ ਜਿਸ ਵਿੱਚ ਸਾਰੇ ਅਧਿਕਾਰੀ ਵਿਭਾਗਾਂ ਦੇ ਅਧਿਕਾਰੀ ਸ਼ਾਮਲ ਹੋਏ ਇਸ ਮੌਕੇ ਐਮ.ਐਲ.ਏ ਨੇ ਵਿਆਪੁਰਬ ਨੂੰ ਲੈ ਕੇ ਇਹ ਮੀਟਿੰਗ ਕੀਤੀ ਗਈ ਹੈ ਅਤੇ ਸਖਤੀ ਨਾਲ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਵਿਆਪੁਰਬ ਨੂੰ ਲੈ ਕੇ ਲਾਈਟ ਸਫਾਈ ਅਤੇ ਸੀਵਰੇਜ ਨੂੰ ਲੈ ਕੇ ਸਾਰੀਆਂ ਕਮੀਆਂ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ ਤਾਂ ਕਿ ਵਿਆਪੁਰਬ ਦੇ ਦਿੱਸ਼ਤ ਪੰਚਨ ਵਾਲੀਆਂ ਸੰਗਤਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਆ ਬਾਬਾ ਜੀ ਦੇ ਵਿਆਹ ਨੂੰ ਲੈ ਕੇ ਜਿਹੜੀ ਫਸਟ ਮੀਟਿੰਗ ਜਿਹੜੀ ਹੈ ਕੀਤੀ ਗਈ ਹੈ ਸਾਰੇ ਅਫਸਰ ਸਹਿਬਾਨਾਂ ਨੂੰ ਔਰ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਕੋਈ ਵੀ ਕਿਸੇ ਵੀ ਕਿਸਮ ਦੀ ਸਾਡੇ ਜਿਹੜੇ ਬਾਹਰੋਂ ਸੰਗਤ ਆਵੇ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਉਹਦੇ ਬਿਹਾਅ ਤੇ ਜਿਹੜਾ ਕੰਮ ਜਿਹੜਾ ਦੀ ਸਟਾਰਟਿੰਗ ਜਿਹੜੀ ਉਹ ਕਰੋਨਾ ਸ਼ੁਰੂ ਕਰਨਾ ਸੀ। ਕੁਝ ਵੈਲਗੈਂਟ ਕੰਮ ਜਾਂ ਤੇ ਲਾਈਟਾਂ ਦਾ ਸੀ ਲਾਈਟਾਂ ਦਾ, ਵਾਟਰ ਦਾ ਉਸ ਤੋਂ ਕਿਸ ਦਾ ਵਿੱਚ। ਸਾਰੇ ਕੰਮ तकरीबन ਸਾਰੇ ਡਿਪਾਰਟਮੈਂਟ ਦੇ ਇੱਥੇ ਨੇ ਕਾਰਪੋਰੇਸ਼ਨ ਦੇ ਅਫਸਰ ਸਹਿਬਾਨ, ਕਮਿਸ਼ਨਰ ਸਭ ਬੈਠੇ ਨੇ। ਬਿਜਲੀ ਵਿਭਾਗ ਤੋਂ ਵੀ ਆਏ ਨੇ ਸਾਰੇ। ਕਾਫੀ ਡਿਪਾਰਟਮੈਂਟ ਨੇ ਜਿਹੜੇ ਅੱਜ ਮੀਟਿੰਗ ਕਰ ਰਹੇ ਆ ਔਰ ਕੋਈ ਵੀ ਕਿਸੇ ਵੀ ਕਿਸਮ ਦੀ ਜਿਹੜੀ ਮੁਸ਼ਕਲ ਉਹ ਆਪਾਂ ਸੰਗਤ ਨੂੰ ਜਿਹੜੀ ਪਰੇਸ਼ਾਨੀ ਨਾ ਆਵੇ ਉਹ ਰਹਿਣ ਦਿੱਤੀ ਸਰ ਜਿਹੜੇ ਕੰਮ ਵਿਕਾਸਕਾਰ ਚੱਲਦੇ ਪਏ ਆ ਹਾਲੇ ਕਈ ਐਸੇ ਜਿਹੜੇ ਉਹ ਫਿਰ ਭਵਿੱਖ ਦੇ ਵੇਲੇ ਪਲੇ ਪਲੇ ਕੰਪਲੀਟ ਹੋ ਜਾਂ ਉਹ ਵਿਕਾਸਕਾਰ ਸਾਡਾ ਸਾਡੀ ਪਹਿਲੀ ਇਹੋ ਆ ਵੀ ਜਿਹੜੇ ਉਹ ਕੰਪਲੀਟ ਕਰੀ ਹੈ ਅਸਲ ਵਿੱਚ ਪਹਿਲਾਂ ਵਸਤੇ ਕੋਈ ਨਹੀਂ ਸਕਦਾ ਕਿ ਜਦੋਂ ਜਿਹੜੀਆਂ ਬੀਟਿੰਗ ਹੋਣਾਂ ਬੈਠੇ ਉਹ ਧਾਰਕ ਉਸਤਾਨ ਜਾਂ ਇਹ ਤਰੁ ਤਰੁ ਤਿੰਟਾਈਏ ਦਿੱਤੇ ਜਾਂ ਕਿ ਅਸਮਾਨ ਵਾਲੀ ਕੱਲੀ ਮੀਟਿੰਗ ਕੀਤੀ ਜਿਹੜੀ ਇਹਦੇ ਵਿੱਚ ਇੱਕ ਖਾਸ ਪ੍ਰੋਬਲਮ ਹੁੰਦਾ ਹੈ ਦੇਖੋ ਜੀ ਜਿਹੜੀ ਇਹ ਮੀਟਿੰਗ ਆ ਇਹਦੇ ਵਿੱਚੋਂ ਮੈਂ ਕੁਝ ਆਪਣੇ ਸੁਝਾਅ ਦੇ ਰਿਹਾ ਕੁਝ ਮੈਂ ਆਪਸਰਾ ਤੋਂ ਸਜਾ ਲੈ ਰਿਹਾ ਵੀ ਆਪਾਂ ਇਹਨੂੰ ਵਧੀਆ ਕਿਹ ਤਰ੍ਹਾਂ ਆਪਾਂ ਕਿਉਂਕਿ ਇੱਕ ਟੀਮ ਟੀਮ ਵਰਕ ਹੈ ਜੇ ਇਹਨੂੰ ਵਧੀਆ ਢੰਗ ਨਾਲ ਟੀਮ ਨੂੰ ਲੈ ਕੇ ਕੰਮ ਕਰਾਂਗੇ ਤੇ ਉਹਦੇ ਰਿਜ਼ਲਟ ਜਿਹੜੇ ਪੋਜ਼ਿਟਿਵ ਹੋਣ ਸਰ ਬਾਬੇ ਦੇ ਵਿਆਹ ਦੇ ਵਿੱਚ ਨਾ ਅਕਸਰ ਦੇਖ ਨੂੰ ਮਿਲਦਾ ਕਿ ਪਈ ਪੁੱਛਦੇ ਵਿਆਹਾਂ ਦੇ ਵਿੱਚ ਵੀ ਕਈ ਐਸੀ ਘਟਨਾਵਾਂ ਸਾਹਮਣੇ ਆਈਆਂ ਸੀ ਕਿ ਸੀ ਵੀ ਦੇ ਟਕ ਟੁਲੇ ਰਹਿੰਦੇ ਆ ਸੀ ਵੀ ਦਾ ਕਿਤੇ ਕੋਈ ਯਾਦ ਨਹੀਂ ਹੈਗਾ ਕਈ ਵਾਰੀ ਉੱਥੇ ਦੇਖ ਕੇ ਇੱਕ ਅਦੇ ਬੱਚੀ ਮੂਡ ਹੋ ਗਈ ਸੀ ਇਸ ਚੀਜ਼ ਨੂੰ ਲੈ ਕੇ ਦੇਖੋ ਜੀ ਮੈਂ ਤੁਹਾਨੂੰ ਦੱਸਣ ਲੱਗਾ ਵੀ ਟੋਟਲੀ ਕੰਪਲੀਟ ਜਿਹੜੀਆਂ ਜਿੰਨਾ ਸੀਵਰੇਜ ਦੇ ਟੱਕਣ ਵਗੈਰਾ ਹੋਗੇ ਸੜਕਾਂ ਦੇ ਜਿਹੜੀ ਗੰਦਗੀ ਨੂੰ ਸਾਫ ਸਾਫ ਰੱਖਣ ਦੇ ਜਿੱਥੇ ਜਿੱਥੇ ਕੋਈ ਡਿਵੈਲਪਮੈਂਟ ਦੀ ਲੋੜ ਆ ਉਸ ਡਿਵੈਲਪਮੈਂਟ ਨੂੰ ਕਵਰ ਕਰਾਂਗੇ ਸੋ ਸਾਰਾ ਹੀ ਬੇਸਿਕਲੀ ਕਿਉਂਕਿ ਵਿਆਹ ਜਿਹੜਾ ਬਾਬਾ ਜੀ ਦਾ ਉਹ ਟੋਟਲੀ ਬਟਾਲੇ ਚ ਹੁੰਦਾ ਔਰ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਸਾਰੇ ਕੰਮਾਂ ਨੂੰ ਨੇਪਰੇ ਚਾੜੀ ਦੇ ਸਾਫ ਪਾਂਡਰ ਦੀ ਸਿੱਤੇ ਜਾਰੀ ਚ ਕਰਾਂਗੇ ਬਿਲਕੁਲ ਜੀ ਇਹਦੇ ਬਾਰੇ ਆਪਾਂ ਡੀਸੀ ਸਾਹਿਬਾਨ ਨਾਲ ਵੀ ਜਿਹੜਾ ਵੀ ਆਪਣਾ ਐਸਟੀਮੇਟ ਆਪਾਂ ਉਹ ਬਣਾ ਕੇ ਭੇਜਿਆ ਉਹ ਵੀ ਸੀਐਮ ਸਾਹਿਬ ਤੋਂ ਆਪਾਂ ਜਲਦੀ ਖਾਂ ਪਲੀਸ ਕਰਾਂ